ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਦੁਆਰਾ senior citizen, super senior citizen ਪੈਨਸ਼ਨਰਾਂ ਨੂੰ ਮੀਟਿੰਗ ਲਈ ਦਿੱਤੇ ਗਏ ਇੱਕ ਹੋਰ ਸੱਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਬਚਪਨ ਵਿੱਚ ਇੱਕ ਕਹਾਣੀ ਸੁਣਿਆ ਕਰਦੇ ਸੀ ਕਿ ਇੱਕ ਆਜੜੀ ਸੀ ਤੇ ਜੋ ਭੇਡਾਂ ਬੱਕਰੀਆਂ ਚਰਾਇਆ ਕਰਦਾ ਸੀ, ਤੇ ਇੱਕ ਦਿਨ ਉਸ ਨੂੰ ਇੱਕ ਮਜ਼ਾਕ ਸੁੱਝਿਆ ਤੇ ਉਸ ਨੇ ਉੱਚੀ ਉੱਚੀ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ, ਸ਼ੇਰ ਆਇਆ, ਸ਼ੇਰ ਆਇਆ। ਤੇ ਪਿੰਡ ਵਾਲੇ ਆਲੇ ਦੁਆਲੇ ਜੋ ਵੀ ਖੇਤਾਂ ਵਿੱਚ ਕੰਮ ਕਰ ਰਹੇ ਸਨ, ਉਹ ਦੌੜਦੇ ਹੋਏ ਹੈਲਪ ਵਾਸਤੇ ਆਏ। ਪਰੰਤੂ ਜਦੋਂ ਉੱਥੇ ਪਹੁੰਚੇ ਤਾਂ ਆਜੜੀ ਹੱਸਣ ਲੱਗਿਆ ਤੇ ਕਹਿੰਦਾ, ਓਹੋ, ਮੈਂ ਤਾਂ ਮਜ਼ਾਕ ਕੀਤਾ ਸੀ। ਇਸੇ ਤਰ੍ਹਾਂ ਕੁਝ ਦਿਨ ਹੋਰ ਬੀਤ ਗਏ ਤੇ ਉਸ ਤੋਂ ਬਾਅਦ ਇੱਕ ਦਿਨ ਫੇਰ ਉਹੀ ਮਜ਼ਾਕ ਆਜੜੀ ਨੇ ਕਿਹਾ, ਸ਼ੇਰ ਆਇਆ, ਸ਼ੇਰ ਆਇਆ, ਤੇ ਪਿੰਡ ਵਾਲੇ ਫੇਰ ਦੌੜੇ। ਪਰੰਤੂ ਫੇਰ ਵੀ ਉਸ ਨੇ ਹ ਹ ਹ ਕਰਕੇ ਮਜ਼ਾਕ ਉਡਾਉਂਦੇ ਹੋਏ ਕਿਹਾ, ਓਹੋ, ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕੀਤਾ ਸੀ। ਇਤਫਾਕ ਇਹ ਹੋਇਆ ਕਿ ਕੁਝ ਦਿਨ ਬੀਤੇ ਤੇ ਸੱਚਮੁੱਚ ਹੀ ਸ਼ੇਰ ਆ ਗਿਆ ਤੇ ਉਸ ਨੇ ਫਿਰ ਬਹੁਤ ਉੱਚੀ ਉੱਚੀ, ਜਾਣੀ ਆਜੜੀ ਨੇ ਬੜੀ ਉੱਚੀ ਉੱਚੀ ਰੌਲਾ ਪਾਇਆ ਕਿ ਸ਼ੇਰ ਆ ਗਿਆ, ਸ਼ੇਰ ਆਇਆ, ਬਚਾਓ, ਬਚਾਓ। ਪਰੰਤੂ ਕੋਈ ਵੀ ਉਸ ਦੀ ਬਚਤ ਕਰਨ ਵਾਸਤੇ, ਬਚਾਉਣ ਵਾਸਤੇ ਨਾ ਆਇਆ। ਤੇ ਫਿਰ ਉਸ ਦਾ ਜੋ ਅੰਜਾਮ ਸੀ, ਉਹ ਜੋ ਹੋਇਆ, ਉਹ ਸਭ ਨੂੰ ਪਤਾ ਹੀ ਹੈ ਕਿ ਭੇਡਾਂ ਬੱਕਰੀਆਂ ਤੇ ਉਸ ਆਜੜੀ ਸਮੇਤ ਸ਼ੇਰ ਨੇ ਸਭ ਨੂੰ ਉਹਨਾਂ ਨੂੰ ਮਾਰ ਦਿੱਤਾ। ਤਾਂ ਯਾਨੀ ਕਿ ਕਹਿਣ ਦਾ ਭਾਵ ਇਹ ਕਿ ਪੰਜਾਬ ਸਰਕਾਰ ਦੁਆਰਾ ਵੀ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਬਹੁਤ ਵਾਰੀ ਮੀਟਿੰਗਾਂ ਦਿੱਤੀਆਂ ਜਾਂਦੀਆਂ ਹਨ, ਪਰੰਤੂ ਪੈਸੇ ਖਰਚ ਕਰਕੇ ਤੇ ਲੰਬਾ ਪੈਂਡਾ ਤੈਅ ਕਰਕੇ ਜਦੋਂ ਲੀਡਰ ਇਸ ਮੀਟਿੰਗ ਦੇ ਵਾਸਤੇ ਪਹੁੰਚਦੇ ਹਨ ਤਾਂ ਐਨ ਮੌਕੇ ਦੇ ਉੱਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਮੀਟਿੰਗ ਤਾਂ ਪੋਸਟਪੋਨ ਹੋ ਗਈ ਹੈ, ਮੀਟਿੰਗ ਤਾਂ ਕੈਂਸਲ ਹੋ ਗਈ ਹੈ, ਫਿਰ ਕੋਈ ਪ੍ਰੋਗਰਾਮ ਬਣਾਇਆ ਜਾਏਗਾ ਤੇ ਮੀਟਿੰਗ ਵਾਸਤੇ ਤੁਹਾਨੂੰ ਸੱਦਾ ਦੇ ਭੇਜਿਆ ਜਾਵੇਗਾ। ਇਸ ਤਰ੍ਹਾਂ ਕਈ ਵਾਰ ਹੋ ਚੁੱਕਿਆ ਹੈ, ਜਿਸ ਕਰਕੇ ਸਰਕਾਰ ਦੀ ਭਰੋਸੇਯੋਗਤਾ ਹੁਣ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਵਿੱਚ ਲਗਭਗ ਖਤਮ ਹੁੰਦੀ ਜਾ ਰਹੀ ਹੈ। ਇਸ ਗੱਲੋਂ ਪੈਨਸ਼ਨਰ ਵੀ ਡਾਢੇ ਪਰੇਸ਼ਾਨ ਹਨ ਤੇ ਉਹ ਵਾਰ-ਵਾਰ ਮੀਟਿੰਗਾਂ ਦੇ ਕੇ ਤੇ ਫਿਰ ਮੀਟਿੰਗਾਂ ਨੂੰ ਨਾ ਕਰਨ ਤੋਂ ਬੜੇ ਪਰੇਸ਼ਾਨ ਹਨ। ਇਸ ਤੋਂ ਤੰਗ ਆ ਕੇ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਦੇ ਪ੍ਰਧਾਨ ਐਨ ਕੇ ਕਲਸੀ ਨੇ ਇੱਕ ਬਹੁਤ ਰੋਸ ਭਰਿਆ ਪੱਤਰ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੂੰ ਲਿਖਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਾਰ-ਵਾਰ ਮੀਟਿੰਗਾਂ ਦੇ ਕੇ ਤੇ ਫਿਰ ਇਹਨਾਂ ਨੂੰ ਕੈਂਸਲ ਕਰਕੇ ਤੇ ਵੱਡੀ ਉਮਰ ਦੇ ਜੋ ਪੈਨਸ਼ਨਰ ਹਨ, ਕਿਉਂ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਤੇ ਇਸ ਤਰ੍ਹਾਂ ਸਰਕਾਰ ਦੀ ਭਰੋਸੇਯੋਗਤਾ ਵੀ ਖਤਮ ਹੋ ਰਹੀ ਹੈ ਤੇ ਇਸ ਦੇ ਨਾਲ ਜੋ ਪੈਨਸ਼ਨਰ ਹਨ ਉਹ ਵੀ ਡਾਢੇ ਦੁਖੀ ਹਨ, ਕਿਉਂਕਿ ਉਹਨਾਂ ਨੂੰ ਵਿੱਤੀ ਤੌਰ ਦੇ ਉੱਤੇ ਬਹੁਤ ਨੁਕਸਾਨ ਹੋ ਰਿਹਾ ਹੈ। ਤਾਂ ਇਸ ਤਰ੍ਹਾਂ ਬਹੁਤ ਜ਼ਿਆਦਾ ਗੁੱਸਾ ਦਿਖਾਉਂਦੇ ਹੋਏ ਇਸ ਪੱਤਰ ਦੇ ਸਿੱਟੇ ਵਜੋਂ ਹੁਣ ਇੱਕ ਹੋਰ ਸੱਦਾ ਪੱਤਰ ਜੋ ਹੈ ਮੀਟਿੰਗ ਦੇ ਵਾਸਤੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ ਦੁਆਰਾ ਦਿੱਤਾ ਗਿਆ ਹੈ। ਅਸਲ ਵਿੱਚ ਸਤਾਰਾਂ ਦਸ ਵੀਹ ਸੌ ਪੱਚੀ ਨੂੰ ਮੋਹਾਲੀ ਵਿਖੇ ਇੱਕ ਜ਼ੋਰਦਾਰ ਰੈਲੀ ਪੈਨਸ਼ਨਰਾਂ ਦੁਆਰਾ ਆਯੋਜਿਤ ਕੀਤੀ ਗਈ ਸੀ ਤੇ ਉਸ ਦੇ ਵਿੱਚ ਸਹਿਯੋਗੀ ਜਥੇਬੰਦੀਆਂ ਨੇ ਵੀ ਬਹੁਤ ਰੋਲ ਅਦਾ ਕੀਤਾ ਸੀ, ਸਹਾਇਤਾ ਕੀਤੀ ਸੀ ਤੇ ਉਸ ਦੇ ਸਿੱਟੇ ਵਜੋਂ ਇੱਕ ਸਤਾਈ ਦਸ ਵੀਹ ਸੌ ਪੱਚੀ ਨੂੰ ਮੀਟਿੰਗ ਪੈਨਸ਼ਨਰਾਂ ਨੂੰ ਮਿਲੀ ਸੀ। ਪਰੰਤੂ ਐਨ ਮੌਕੇ ਦੇ ਉੱਤੇ ਜਦੋਂ ਕਿ ਕੋਈ ਬਾਰਾਂ ਤੇਰਾਂ ਪੈਨਸ਼ਨਰ ਲੀਡਰ ਉੱਥੇ ਪਹੁੰਚੇ ਤਾਂ ਮੌਕੇ ਦੇ ਉੱਤੇ ਹੀ ਉਸ ਨੂੰ ਕੈਂਸਲ ਕਰ ਦਿੱਤਾ ਗਿਆ, ਮੀਟਿੰਗ ਨੂੰ ਕੈਂਸਲ ਕਰ ਦਿੱਤਾ ਗਿਆ ਤੇ ਫਿਰ ਬਹੁਤ ਜ਼ਿਆਦਾ ਜ਼ੋਰ ਦੇਣ ਤੇ ਹੀ ਅਗਲੀ ਮੀਟਿੰਗ ਜੋ ਸੀ ਉਹ ਦਾ ਸਮਾਂ ਦਿੱਤਾ ਗਿਆ। ਪਰੰਤੂ ਹੁਣ ਇਹ ਵਾਰ-ਵਾਰ ਮੀਟਿੰਗਾਂ ਕੈਂਸਲ ਕਰਨ ਤੋਂ ਬਾਅਦ ਇੱਕ ਵਾਰ ਫੇਰ ਮੀਟਿੰਗ ਦਿੱਤੀ ਗਈ ਹੈ ਤੇ ਉਹ ਹੈ ਦਸ ਦਸੰਬਰ ਵੀਹ ਸੌ ਪੱਚੀ ਨੂੰ ਮੀਟਿੰਗ। ਪਰੰਤੂ ਪੈਨਸ਼ਨਰਸ ਆਗੂਆਂ ਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਕਿਤੇ ਇਹ ਮੀਟਿੰਗ ਵੀ ਕੈਂਸਲ ਹੀ ਨਾ ਕਰ ਦਿੱਤੀ ਜਾਵੇ ਜਾਂ ਪੋਸਟਪੋਨ ਹੀ ਨਾ ਕਰ ਦਿੱਤੀ ਜਾਵੇ। ਇਸ ਕਰਕੇ ਉਹਨਾਂ ਨੇ ਇਹ ਲਿਖਿਆ ਹੈ ਕਿ ਇਸ ਵਾਰ ਸਿੰਸੈਰਿਟੀ ਦੇ ਨਾਲ ਸਰਕਾਰ ਨੂੰ ਇਹ ਮੀਟਿੰਗ ਕਰਨੀ ਚਾਹੀਦੀ ਹੈ ਤੇ ਜੋ ਮੰਗਾਂ ਹਨ ਪੈਨਸ਼ਨਰਸ ਦੀਆਂ ਉਹਨਾਂ ਵੱਲ ਵੀ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ ਤੇ ਐਵੇਂ ਹੀ ਟਾਲ ਮਟੋਲ ਕਰਕੇ ਜਾਂ ਫਿਰ ਫੋਕੇ ਵਾਅਦੇ ਕਰਕੇ ਹੀ ਸਮਾਂ ਨਹੀਂ ਪਾਸ ਕੀਤਾ ਜਾਣਾ ਚਾਹੀਦਾ। ਜਿੱਥੋਂ ਤੱਕ ਮੰਗਾਂ ਦਾ ਸਵਾਲ ਹੈ, ਉਹ ਤਾਂ ਫੌਰੀ ਮੰਗਾਂ ਇਹ ਹਨ ਕਿ ਸੋਲਾਂ ਪਰਸੈਂਟ ਜੋ ਡੀ ਏ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰਸ ਗੁਆਂਢੀ ਰਾਜਾਂ ਨਾਲੋਂ ਤੇ ਕੇਂਦਰ ਸਰਕਾਰ ਨਾਲੋਂ ਘੱਟ ਲੈ ਰਹੇ ਹਨ, ਉਹਨਾਂ ਦੀਆਂ ਉਹ ਕਿਸ਼ਤਾਂ ਜੋ ਹਨ ਉਹ ਇਮੀਡੀਏਟਲੀ ਹੀ ਰਿਲੀਜ਼ ਕੀਤੀਆਂ ਜਾਣੀਆਂ ਬਣਦੀਆਂ ਹਨ। ਤਿੰਨ ਦੀਵਾਲੀਆਂ ਸੁੱਕੀਆਂ ਲੰਘ ਗਈਆਂ ਹਨ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ, ਜਦੋਂ ਕਿ ਹਰ ਵਾਰ ਇਹ ਉਮੀਦ ਕੀਤੀ ਜਾਂਦੀ ਹੈ ਕਿ ਇਸ ਵਾਰੀ ਕੋਈ ਗਿਫਟ ਦਿੱਤਾ ਜਾਵੇਗਾ ਦੀਵਾਲੀ ਦਾ, ਪਰੰਤੂ ਦੀਵਾਲੀ ਸੁੱਕੀ ਦੀ ਸੁੱਕੀ ਹੀ ਲੰਘ ਜਾਂਦੀ ਹੈ ਤੇ ਇਹ ਦੀਵਾਲੀ ਜੋ ਅਕਤੂਬਰ ਵੀਹ ਸੌ ਪੱਚੀ ਦੀ ਸੀ, ਇਹ ਵੀ ਸੁੱਕੀ ਹੀ ਲੰਘੀ ਹੈ, ਕੋਈ ਐਲਾਨ ਸਰਕਾਰ ਵੱਲੋਂ ਨਹੀਂ ਕੀਤਾ ਗਿਆ। ਹੁਣ ਇਸ ਮਿਤੀ ਨੂੰ ਜੋ ਪੈਨਸ਼ਨਰਸ ਹਨ ਇਹ ਉਮੀਦ ਕਰਦੇ ਹਨ ਕਿ ਸਰਕਾਰ ਸੁਹਿਰਦ ਹੋਵੇਗੀ ਤੇ ਉਹਨਾਂ ਦੇ ਪੱਲੇ ਕੁਛ ਪਾਵੇਗੀ। ਵੈਸੇ ਔਨ the whole ਦੇਖਿਆ ਜਾਵੇ ਤੇ ਮੁਲਾਜ਼ਮ ਤੇ ਪੈਨਸ਼ਨਰ ਪਛਤਾ ਰਹੇ ਹਨ ਕਿ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜੋ ਆਮ ਆਦਮੀ ਪਾਰਟੀ ਨੇ ਝੂਠੇ ਲਾਰੇ, ਫੋਕੇ ਵਾਅਦੇ ਕੀਤੇ ਸਨ ਤੇ ਜੋ ਸਬਜ਼ ਬਾਗ ਦਿਖਾਏ ਸਨ, ਉਹ ਸਿਰਫ ਤੇ ਸਿਰਫ ਲਾਰੇ, ਵਾਅਦੇ, ਝੂਠੇ ਵਾਅਦੇ ਤੇ ਸਬਜ਼ ਬਾਗ ਹੋ ਕੇ ਹੀ ਰਹਿ ਗਏ ਹਨ। ਤੇ ਇਸ ਤਰ੍ਹਾਂ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਆਪਣੇ ਪੈਰੀਂ ਆਪ ਕੁਹਾੜਾ ਮਾਰ ਲਿਆ ਸੀ ਤੇ ਉਹ ਹੁਣ ਇਸ ਇੰਤਜ਼ਾਰ ਵਿੱਚ ਹਨ ਕਿ ਜੇਕਰ ਉਹਨਾਂ ਦੀਆਂ ਮੰਗਾਂ ਨੂੰ ਧਿਆਨ ਨਾ ਦਿੱਤਾ ਜਾਵੇ, ਜੇਕਰ ਧਿਆਨ ਨਾ ਦਿੱਤਾ ਗਿਆ ਤਾਂ ਫਿਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਆਪਣੀਆਂ ਵੋਟਾਂ ਦੇ ਹੱਕ ਰਾਹੀਂ ਕਿਸ ਪਾਸੇ ਭੁਗਤਣਗੇ ਜਾਂ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਕੀ ਮਜ਼ਾ ਚੁਕਾਉਣਗੇ, ਇਹ ਕਿਸੇ ਕੋਲੋਂ ਵੀ ਭੁੱਲੀ ਹੋਈ ਗੱਲ ਨਹੀਂ ਹੈ। ਤਾਂ ਡੈਮੇਜ ਕੰਟਰੋਲ ਕਰਦੇ ਹੋਏ ਜਿੰਨੀ ਛੇਤੀ ਸਰਕਾਰ ਮੁਲਾਜ਼ਮਾਂ ਪੈਨਸ਼ਨਰਾਂ ਦੀਆਂ ਤੇ ਖਾਸ ਤੌਰ ਤੇ ਵੱਡੀ ਉਮਰ ਦੇ ਪੈਨਸ਼ਨਰ ਜੋ ਹਨ, ਜੋ ਕਿ ਆਪਣੀ ਉਮਰ ਦੇ ਆਖਰੀ ਪੜਾਅ ਵਿੱਚੋਂ ਲੰਘ ਰਹੇ ਹਨ, ਜੇਕਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇ ਕੇ ਤੇ ਉਹਨਾਂ ਨੂੰ ਦੋ ਪੁਆਇੰਟ ਉਣਾਹਠ ਦਾ ਫੈਕਟਰ ਜਾਂ ਫਿਰ ਸੋਲਾਂ ਪਰਸੈਂਟ ਡੀ ਏ ਤੇ ਜੋ ਹੋਰ ਮੰਗਾਂ ਹਨ ਉਹਨਾਂ ਤੇ ਵਿਚਾਰ ਕਰਦੇ ਹੋਏ ਉਹਨਾਂ ਨੂੰ ਪੂਰਾ ਕਰਨ ਵੱਲ ਆਪਣਾ ਧਿਆਨ ਦੇਵੇ ਤੇ ਡੈਮੇਜ ਕੰਟਰੋਲ ਕਰ ਲਵੇ, ਤਾਂ ਫਿਰ ਹਾਲਾਤ ਸਰ ਕੁਛ ਕਰਵਟ ਵੀ ਲੈ ਸਕਦੇ ਹਨ। ਆਸ ਕਰਦੇ ਹਾਂ ਕਿ ਸਰਕਾਰ ਸਮੇਂ ਸਿਰ ਜਾਗੇਗੀ ਤੇ ਉਹਨਾਂ ਯਾਨੀ ਕਿ ਖਾਸ ਤੌਰ ਦੇ ਉੱਤੇ ਵੱਡੀ ਉਮਰ ਦੇ ਪੈਨਸ਼ਨਰ ਜੋ ਹਨ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦਿੰਦੇ ਹੋਏ ਜ਼ਰੂਰ ਹੀ ਇਸ ਵਾਰ ਉਹਨਾਂ ਦੇ ਪੱਲੇ ਕੁਛ ਪਾਵੇਗੀ ਤੇ ਦਸ ਦਸੰਬਰ ਦੀ ਜੋ ਮੀਟਿੰਗ ਹੈ ਉਹ ਇਸ ਵਾਰ ਅੱਛੀ ਸਾਬਤ ਹੋਵੇਗੀ, ਇਸ ਗੱਲ ਦੀ ਤਵੱਕੋ ਕੀਤੀ ਜਾ ਰਹੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।